ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਗੱਲ ਕਰਾਂਗੇ ਅੱਜ ਸਮਾਣਾ ਦੇ ਸਦਰ ਪੁਲਿਸ ਸਟੇਸ਼ਨ ਦੇ ਵਿੱਚੋਂ, ਕਿਉਂਕਿ ਪਿਛਲੇ ਦਿਨੀ ਜਿਹੜਾ ਪਰਸੋਂ ਸਮਾਣਾ ਪਟਿਆਲਾ ਰੋਡ ਤੇ ਉੱਤੇ ਇੱਕ ਟਿੱਪਰ ਤੇ ਇਨੋਵਾ ਕਾਰ ਜਿਹੜੀ ਹੈ, ਕਮਰਸ਼ੀਅਲ ਜਿਹੜੀ ਕਾਰ ਹੈ, ਸ਼ਹਿਰ ਦੇ ਵਿੱਚੋਂ ਜਿਹੜੀ ਪਟਿਆਲੇ ਜਾਂਦੀ ਸੀ ਸਕੂਲ ਦੇ ਵਿੱਚੋਂ, ਜਿਸ ਦਾ ਕਾਫੀ ਖੌਫਨਾਕ ਐਕਸੀਡੈਂਟ ਹੁੰਦਾ ਹੈ ਤੇ ਉਸ ਟਿੱਪਰ ਦੇ ਜਿਹੜਾ ਡਰਾਈਵਰ ਸੀਗਾ ਉਸ ਨੂੰ ਜਿਹੜਾ ਪੁਲਿਸ ਦੇ ਵੱਲੋਂ ਉਸੇ ਦਿਨ ਹੀ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਮਿਲੀ ਜਾਣਕਾਰੀ ਅਨੁਸਾਰ ਜਿਹੜਾ ਇਸ ਲੜਕੇ ਨੂੰ ਕੱਲ ਕੋਰਟ ਦੇ ਵਿੱਚ ਪੇਸ਼ ਵੀ ਕੀਤਾ ਗਿਆ ਸੀ ਤੇ ਇੱਕ ਦਿਨ ਦਾ ਜਿਹੜਾ ਇਸ ਦਾ ਰਿਮਾਂਡ ਵੀ ਲਿੱਤਾ ਗਿਆ ਸੀ। ਅੱਜ ਦੁਬਾਰਾ ਜਿਹੜਾ ਇਸ ਡਰਾਈਵਰ ਨੂੰ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਤੇ ਉਸ ਤੋਂ ਬਾਅਦ ਜਿਹੜਾ ਇਸ ਨੂੰ ਜੇਲ੍ਹ ਦੇ ਵਿੱਚ ਵੀ ਭੇਜਿਆ ਜਾਣਾ ਹੈ। ਗੱਲਬਾਤ ਕਰਾਂਗੇ ਸਾਰਾ ਇਹ ਕਿੰਨੇ ਕੁ ਵਜੇ ਇਸ ਨੂੰ ਕਾਬੂ ਕਰਿਆ ਗਿਆ ਸੀ ਔਰ ਕਿੱਥੇ ਦਾ ਇਸ ਦਾ ਜਿਹੜਾ ਐਡਰੈਸ ਹੈ ਔਰ ਕਿੱਥੇ ਦਾ ਇਹ ਰਹਿਣ ਵਾਲਾ ਹੈ, ਕਿਸ ਤਰੀਕੇ ਨਾਲ ਇਹ ਜਿਹੜੀ ਗੱਡੀ ਉਧਰ ਨੂੰ ਆਈ ਸੀ। ਭਾਜੀ, ਕੀ ਕਹੋਗੇ, ਇਹ ਕਿਸ ਟਾਈਮ ਤੁਸੀਂ ਟਿੱਪਰ ਚਾਲਕ ਨੂੰ ਇਸ ਟਾਈਮ ਫੜਿਆ ਸੀਗਾ ਜੀ?
ਇਹ ਜਦੋਂ ਉੱਥੇ ਇਕੱਠ ਹੋਇਆ ਹੋਇਆ ਸੀ ਜੀ, ਜਿਹੜੇ ਪਬਲਿਕ ਦੇ ਵਿੱਚ ਕਾਫੀ ਲੋਕ ਇਕੱਠੇ ਹੋ ਗਏ ਸੀ, ਉਹਨਾਂ ਵਿੱਚੋਂ ਕੁਝ ਸਿਆਣੇ ਬੰਦਿਆਂ ਨੇ ਉਹਨੂੰ ਮੌਕੇ 'ਤੇ ਫੜ ਕੇ ਇੱਕ ਪਾਸੇ ਬਿਠਾ ਲਿਆ ਸੀ। ਤੇ ਜਦੋਂ ਅਸੀਂ ਗਏ ਆ ਮੌਕੇ ਤੇ, ਜਦੋਂ ਜਾ ਕੇ ਬੱਚੇ ਚੱਕੇ ਨੇ, ਉਦੋਂ ਹੀ ਬਾਅਦ 'ਚ ਨਾਲ ਸਾਡੇ ਪੇਸ਼ ਕਰਤਾ ਸੀ।
ਜੀ।
ਉਦੋਂ ਫਿਰ ਅਸੀਂ ਨਾਲ ਬਾਅਦ ਚ ਆਪਦੀ ਲਿਖਾ ਪੜ੍ਹੀ ਚ ਇਹਦੀ 8 ਤਰੀਕ ਨੂੰ ਸਵੇਰੇ 12 ਕੁ ਵਜੇ, 12:30 ਵਜੇ ਦਿਨੇ ਰਾਤ ਨੂੰ ਹੀ ਗ੍ਰਿਫਤਾਰੀ ਪਾ ਲਈ ਸੀ।
ਠੀਕ ਹੈ। ਤੇ ਇਸ ਨੂੰ ਕੋਰਟ ਦੇ ਵਿੱਚ ਪੇਸ਼
ਕੱਲ੍ਹ ਅਸੀਂ ਕੋਰਟ 'ਚ ਪੇਸ਼ ਕਰਤਾ ਸੀ ਇਹਨੂੰ। ਕੋਰਟ 'ਚ ਪੇਸ਼ ਕਰਕੇ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਸੀ ਮਾਨਯੋਗ ਜੱਜ ਸਾਹਿਬ ਨੇ, ਤੇ ਉਹਦੇ ਕਰਕੇ ਅੱਜ ਦੁਬਾਰੇ ਫਿਰ ਪੇਸ਼ ਕਰਕੇ ਇਹਦੇ ਕੋਲੋਂ ਪੁੱਛਗਿੱਛ ਕੀਤੀ ਆ ਵੀ ਇਹਨੇ ਟਿੱਪਰ ਦੇ ਡਰਾਈਵਰ ਮਾਲਕ ਬਾਰੇ ਪਤਾ ਕੀਤਾ। ਉਹਨਾਂ ਬਾਰੇ ਇਹਨੇ ਜੋ ਕੁਝ ਦੱਸਿਆ ਉਹ ਅਜੇ ਤਫਤੀਸ਼ ਦਾ ਵਿਸ਼ਾ ਹੈ, ਅੱਗੇ ਜਾ ਕੇ ਫਿਰ ਇਹਨੂੰ ਹੁਣ ਕੋਰਟ 'ਚ ਪੇਸ਼ ਕਰਕੇ ਤੇ ਜੇਲ੍ਹ ਛੱਡ ਗਏ।
ਭਾਜੀ, ਲੱਗਦਾ ਨਹੀਂ ਵੀ ਇਹਦੀ ਉਮਰ ਛੋਟੀ ਜੀ ਹੈ ਵੀ ਐਡਾ ਵੱਡਾ ਟਿੱਪਰ ਚਲਾ ਰਿਹਾ, ਲਾਇਸੈਂਸ ਹੈ ਇਹਦੇ ਕੋਲ ਕੋਈ?
ਇਹਦੀ ਉਮਰ ਹੈਗੀ ਜੀ 4/2/2006।
ਮਤਲਬ ਕਿ 19 ਕੁ
19 ਸਾਲ 3-4 ਮਹੀਨਿਆਂ ਦਾ ਹੈਗਾ।
ਠੀਕ ਹੈ।
ਇਹਦੇ ਕੋਲ ਲਰਨਿੰਗ ਲਾਇਸੈਂਸ ਬਣਿਆ ਹੋਇਆ, LMV licence ਹੈ ਇਹਦੇ ਕੋਲ, HTV ਨਹੀਂ ਹੈ, LMV licence ਹੈ। ਉਹਦੇ ਕਰਕੇ ਇਹ ਗਲਤ ਟਿੱਪਰ ਚਲਾ ਰਿਹਾ ਸੀ।
ਤੇ ਇਸ ਦੀ ਲਗਭਗ ਪਤਾ ਲੱਗਿਆ ਵੀ ਇਹ ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰ ਰਿਹਾ ਸੀ?
ਨਹੀਂ, ਇਹ ਹੁਣੇ ਟਿੱਪਰ ਤੇ ਤਾਂ ਹੁਣੇ ਕੋਈ 5-7 ਦਿਨਾਂ ਤੋਂ ਹੀ ਆਇਆ ਸੀ ਇਹ, ਪਹਿਲਾਂ ਹੋਰ ਗੱਡੀਆਂ ਚਲਾਉਂਦਾ ਸੀ। ਟਿੱਪਰ ਤੇ ਤਾਂ ਹੁਣੇ 5-7 ਦਿਨਾਂ ਤੋਂ ਹੀ ਆਇਆ ਸੀ, ਹੁਣੇ ਥੋੜ੍ਹੇ ਦਿਨਾਂ ਤੋਂ।
ਠੀਕ। ਕੀ ਨਾਮ ਹੈ ਬਾਈ ਤੇਰਾ?
ਭੁਪਿੰਦਰ ਸਿੰਘ।
ਇਹ ਕਿਵੇਂ ਹੋਇਆ ਸੀ ਇਹ ਸਾਰਾ ਹਾਦਸਾ ਇਹ?
ਸਰ, ਮੈਂ ਪਟਿਆਲੇ ਸਮਾਣੇ ਤੋਂ ਪਟਿਆਲੇ ਵੱਲ ਨੂੰ ਜਾ ਰਿਹਾ ਸੀ, ਉਹ ਪਟਿਆਲੇ ਤੋਂ ਸਮਾਣੇ ਵੱਲ ਨੂੰ ਆ ਰਹੀ ਸੀ। ਮੈਂ ਆਪਦੀ ਸਾਈਡ ਹੈਗੀ 40-45 ਦੀ ਸਪੀਡ ਸੀ, ਉਹ ਇਨੋਵਾ ਆ ਰਹੀ ਸੀ ਓਵਰ ਸਪੀਡ। ਮੈਂ ਗੱਡੀ ਰੋਕੀ ਨਾ ਜਦੋਂ, ਮਤਲਬ ਟੇਢੀ ਹੋ ਗਈ ਉਹਦੀ ਕਾਰ, ਉਹਨੂੰ ਮੇਰੇ ਵੱਲ ਨੂੰ ਧੱਕੀ ਲਿਆਇਆ। ਜਦੋਂ ਮੈਂ ਗੱਡੀ ਹੌਲੀ ਕਰੀ, ਮੈਂ ਥੱਲੇ ਵੀ ਉਤਾਰੀ ਆ, ਤੁਸੀਂ ਵੀਡੀਓ 'ਚ ਦੇਖ ਸਕਦੇ, ਪਰ ਉਹਨੇ ਫਿਰ ਵੀ ਲਿਆ ਕੇ ਮੇਰੇ ਡਰਾਈਵਰ ਸਾਈਡ ਮਾਰੀ ਜੀ ਗੱਡੀ।
ਤੁਸੀਂ ਕੋਈ ਸਲੋ ਨਹੀਂ ਕਰਿਆ ਸੀ ਉਸ ਟਾਈਮ ਟਿੱਪਰ?
ਵੀਰੇ, 40 ਤੇ ਸੀ ਗਈ ਗੱਡੀ, ਉਹ ਤੋਂ ਵੀ ਹੌਲੀ ਕਰ ਲਈ, ਤਾਂ ਵੀ ਉਹਨੇ ਵਿੱਚ ਮਾਰਿਆ ਲਿਆ ਕੇ ਵੀਰੇ।
ਠੀਕ ਹੈ।
ਦੇਖ ਸਕਦੇ ਹੋ ਕਿ ਜਿਹੜਾ ਉਹ ਟਿੱਪਰ ਦਾ ਜਿਹੜਾ ਡਰਾਈਵਰ ਸੀ, ਉਸ ਦਾ ਜਿਹੜਾ ਆਪਣੇ ਨਾਮ ਦੀ ਪੁਸ਼ਟੀ ਵੀ ਕੀਤੀ ਹੈ ਕਿ ਭੁਪਿੰਦਰ ਸਿੰਘ। ਉਸ ਦਾ ਇਹ ਵੀ ਕਹਿਣਾ ਹੈ ਕਿ ਮੈਂ ਜਿਹੜਾ 40-45 ਸਪੀਡ ਦੇ ਉੱਤੇ ਆ ਰਿਹਾ ਸੀ, ਪਰ ਉਸ ਦੇ ਵੱਲੋਂ ਇਹ ਵੀ ਕਿਹਾ ਹੈ ਕਿ ਗੱਡੀ ਵਾਲੇ ਦੀ ਵੀ ਸਪੀਡ ਕਾਫੀ ਜ਼ਿਆਦਾ ਸੀ, ਜਿਸ ਕਰਕੇ ਇਹ ਗੰਭੀਰ ਜਿਹੜੀ ਟੱਕਰ ਹੋਈ ਹੈ, ਜਿਸ ਦੇ ਵਿੱਚ ਪੰਜ ਬੱਚਿਆਂ ਦੀ ਜਿਹੜੀ ਜਾਨ ਹੈ ਉਹ ਵੀ ਚਲੀ ਗਈ। ਦੇਖ ਸਕਦੇ ਹੋ ਕਿ ਜਿਹੜਾ ਇਨੋਵਾ ਕਾਰ ਦਾ ਜਿਹੜਾ ਸਕੂਲੀ ਵੈਨ ਸੀ, ਉਸ ਡਰਾਈਵਰ ਦੀ ਵੀ ਮੌਤ ਹੋਈ ਹੈ। ਪਰ ਇਸ ਟਾਈਮ ਜਿਹੜਾ ਸ਼ਹਿਰ ਹੈ ਸਾਰਾ ਸੋਗ ਦੀ ਲਹਿਰ ਮਚਾ ਰਿਹਾ, ਕਿਉਂਕਿ ਜਿਹੜੇ ਉਹਨਾਂ ਦੇ ਸਿਵੇ ਨੇ ਮਾਪਿਓ ਦੇ, ਹਾਲੇ ਤੱਕ ਉਹ ਵੀ ਠੰਡੇ ਨਹੀਂ ਹੋਏ, ਕਿਉਂਕਿ ਕੱਲ ਜਿਹੜਾ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਤੇ ਅੱਜ ਸਵੇਰੇ ਉਹਨਾਂ ਬੱਚਿਆਂ ਦੇ ਫੁੱਲ ਵੀ ਚੁਗੇ ਜਾਂਦੇ ਨੇ। ਤੇ ਦੂਜੇ ਪਾਸੇ ਜਿਹੜਾ ਉਹ ਟਿੱਪਰ ਦਾ ਡਰਾਈਵਰ ਸੀ, ਉਸ ਨੂੰ ਵੀ ਜਿਹੜਾ ਅੱਜ ਪੇਸ਼ ਕਰਕੇ ਜੇਲ੍ਹਾਂ ਦੀ ਸਲਾਖਾਂ ਦੇ ਪਿੱਛੇ ਭੇਜਿਆ ਜਾਣਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.